ਸਤਿ ਸ਼੍ਰੀ ਅਕਾਲ ਜੀ, ਮੈਂ Sarbjeet Kaur Dhillon ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਤੇ ਆਪਾਂ ਲਿਆਂਦੀ ਹੈ ਜੀ ਗਾਂ, ਤੁਸੀਂ ਦੇਖਿਓ ਤੇ ਨਾਲੇ ਆਪਾਂ ਰੂਟੀਨ ਦੇ ਕੰਮਕਾਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਵੀਡੀਓ ਦੇ ਨਾਲ। ਚਲੋ ਜੀ, ਆਪਾਂ ਕਰਦੇ ਹਾਂ ਕੰਮ ਸਟਾਰਟ ਤੇ ਅੱਜ ਸਾਡੇ ਨਾਲ।
ਉਧਰੋਂ ਗੇੜਾ ਗੂੜਾ ਦੇਣ ਵਗ ਗਿਆ ਤਰ੍ਹਾਂ ਜਾ ਕੇ ਬਾਅਦ ਚੱਲ ਮੰਡੀ ਦੇ ਗੇੜਾ ਦੇ ਕੇ ਆਉਣਾ।
ਹਾਂ, ਇਹਨੂੰ ਕਰ ਲੈ ਇਹਨੂੰ।
ਲਹੂ ਬਣਾ ਕੇ ਰੱਖ ਲੈਣੀ ਰਾਤ ਨੂੰ। ਮੈਂ ਚਲੋ ਕਿਸੇ ਦਾ ਚੱਲ ਸਾਰੇ ਠੀਕ ਹੈ ਜੀ।
ਪੋਲੀ ਵੀਰੇ, ਮੈਂ ਕੱਢਣਾ ਨਹੀਂ, ਮੇਰਾ ਤਾਂ ਕੰਮ ਬੰਦ ਹੈ, ਇਹ ਤਾਂ ਕਿਸੇ ਤੋਂ ਕਢਾਇਆ ਕਰਾਂਗੇ ਅਸੀਂ ਤਾਂ। ਆਕਾਸ਼ ਬੇਸ਼ੱਕ ਚੋ ਲਿਆ ਕਰੇ, ਉਹਨੂੰ ਸ਼ੌਂਕ ਆ। ਹਾਂ।
ਡੈਡੀ ਨਾਲ ਨਹੀਂ ਪੰਗਾ ਲੈਣਾ। ਆਹ ਹੜੰਬਾ ਬਣਾ ਕੇ ਇਹਨੂੰ ਬੰਨ ਦੇਣਾ।
ਹਾਂ, ਇੱਥੇ ਪੱਖੇ ਥੱਲੇ ਕਰ ਦੇ।
ਮੈਂ ਕਿਹਾ ਦੇ ਕੇ ਆਉਣਾ ਇਹਨੇ ਬਾਈ ਵਰਗਾ।
ਪਿੰਡ ਦੀ ਤਾਂ 100 ਗਾਰੰਟੀ ਹੈ, ਬਾਹਰ ਦੀ ਵੀ ਚੀਜ਼ ਦੀ ਕੀ ਗਾਰੰਟੀ ਹੈ?
ਮਾਰਦੇ ਕਰਦੇ ਦਾ ਪਤਾ ਨਹੀਂ ਨਾ।
ਉਹੀ ਤਾਂ ਗੱਲ, ਹਾਂ। ਚੁੱਪ ਕਰਦਾ ਨਹੀਂ?
ਲਓ ਜੀ, ਆਪਾਂ ਅੱਜ ਐਤਵਾਰ ਨੂੰ ਟੇਕਿਆ ਮੱਥਾ। ਸਾਡੇ ਇੱਥੇ ਬਾਬਾ ਧਿਆਨ ਦਾਸ ਦੇ ਸੱਲ ਨਿਕਲਦੀ ਆ। ਕੋਈ ਵੀ ਸਰਧਾ ਨਾਲ ਆਪਣੇ ਵੰਡ ਸਕਦੇ ਆ, ਪਤਾਸੇ, ਪਕੌੜੇ, ਪਕੌੜੀਆਂ, ਟੌਫੀਆਂ, ਬਿਸਕੁਟ ਆਦਿ, ਜੋ ਵੀ ਆਪਣੀ ਸਰਧਾ ਉਹ ਵੰਡ ਸਕਦੇ ਆ। ਇੱਥੇ ਸਾਡੇ ਸਾਰੇ ਇਸ ਸਮਾਧ 'ਤੇ ਮੱਥਾ ਟੇਕਦਾ ਖੂਹ 'ਤੇ। ਖੂਹ ਆ ਇਹ ਬਾਬਾ ਧਿਆਨ ਦਾਸ ਦਾ ਖੂਹ ਆ। ਤੇ ਆਪਣੇ ਗੁਆਂਢੀਆਂ ਦੇ ਹੈਗਾ ਤੇ ਸੁਖਮਨੀ ਸਾਹਿਬ ਦਾ ਪਾਠ ਤੇ ਬਾਬੇ ਨੇ ਛੱਡ ਕੇ ਆਏ। ਵਾਹਿਗੁਰੂ ਸਤਿਨਾਮ, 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 ਵਾਹਿਗੁਰੂ ਸਤਿਕਾਰ ਨਾਲ।
ਵਾਹਿਗੁਰੂ। ਸਾਈਡ ਸਾਈਡ।
ਲਓ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਨੂੰ ਆਪਣੇ ਗੁਰਦੁਆਰਾ ਸਾਹਿਬ ਵਿਖੇ ਛੱਡ ਕੇ ਆਉਂਦੀ ਹੈ ਸਾਰੀ ਸੰਗਤ।
ਸਤਿਨਾਮ
ਵਾਹਿਗੁਰੂ, ਵਾਹਿਗੁਰੂ, ਸਤਿਨਾਮ ਵਾਹਿਗੁਰੂ। ਤੂੰ ਲੈ ਬਣਾ ਲਾ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀ ਹੈ ਸਾਰੀ ਸੰਗਤ।
ਸਤਿਨਾਮ। ਬਾਬਾ ਜੀ ਗੁੱਸੇ ਹੋਣਗੇ।
ਧੁੱਪ ਬਹੁਤ ਜ਼ਿਆਦਾ ਸੀ।
ਸਤਿਨਾਮ।
ਨਾਨਕ ਆਪੇ ਮੇਲੇ। ਮੰਗਾ ਆਪਣਾ ਪਰਮਾਨੰਦ। ਰਾਮ ਨਾਮ ਕਰੋ ਵਿਚਾਰ। ਗੁਰ ਕਾ ਕਰੋ ਉਧਾਰ।
ਹਰ ਕੇ ਗੁਣ ਗਾਓ।
ਰਾਮ
ਧਰਮ ਗਾਏ ਸੁਆਓ। ਆਠ ਪਹਿਰ ਪ੍ਰਭੂ ਪੇਖੋ ਨੇਰੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ ਜਪੋ ਲਿਵ ਲਾਏ। ਵਪਾਰ ਕਰਹੁ ਵਪਾਰੀ।
ਵਾਹਿਗੁਰੂ।
ਏਕਾ ਟੇਕ ਰਖੋ ਮਨ ਮਾਹੀ। ਨਾਨਕ ਬਉਰ ਨ ਆਵੈ ਜਾਹੀ। ਜੇ ਦੂਰ ਕਹਾ ਕੋ ਜਾਏ।
ਸਤਿਨਾਮ ਵਾਹਿਗੁਰੂ।
ਪ੍ਰਭ ਨਿਰਭਉ ਤੇ ਪ੍ਰਾਨੀ ਛੁਟੈ।
ਵਾਹਿਗੁਰੂ।
ਨਾਮ ਜਪਨ ਹੋਵਤ ਸੁਖ। ਏਕਾ ਜਾਣੈ ਮਿਟੇ ਹੰਕਾਰ। ਸੰਤ ਪਵਨ ਕੰਤਨਹਾਰ। ਏਕ ਸਾਡਾ ਗੁਰ ਸੂਰਾ। ਨਾਨਕ ਬਾਜੇ ਕਾਰਜ ਪੂਰਾ। ਪੂਰੀ ਅੰਮ੍ਰਿਤ ਜਾ ਕੀ ਦ੍ਰਿਸ਼ਟ। ਦਰਸ਼ਨ ਪੇਖਤ
ਬਾਬਾ ਜੀ ਨੂੰ ਸੁੱਖ ਆਸਣ ਤੇ ਬਿਰਾਜਮਾਨ ਕਰਦੇ ਨੇ।
ਚਲੇ
ਇੱਧਰ ਬੀਬੀਆਂ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਸੀ।
ਵਾਹਿਗੁਰੂ ਸਤਿਨਾਮ। ਸੱਚ। ਵਾਹਿਗੁਰੂ।
ਲਓ ਜੀ, ਆਪਾਂ ਕਰਦੇ ਹਾਂ ਮੱਖਣ ਗਰਮ। ਮੇਰਾ 3-4 ਦਿਨਾਂ ਦਾ ਮੱਖਣ ਇਕੱਠਾ ਹੋਇਆ ਪਿਆ ਸੀ ਗਰਮ ਕਰਨ ਨਾਲ। ਤੇ ਮੈਂ ਇਹਨੂੰ ਚਮਚੇ ਦੀ ਹੈਲਪ ਨਾਲ ਪਿਘਲਾ ਦੂੰਗੀ ਮੱਖਣ ਨੂੰ। ਚੰਗੀ ਤਰ੍ਹਾਂ ਮੈਂ ਇਹਨੂੰ ਚਮਚੇ ਨਾਲ ਫੈਂਟ ਦੂੰਗੀ ਤਾਂ ਕਿ ਆਪਣੀ ਗੈਸ ਦੀ ਬਚਤ ਹੋ ਜੂ ਇਹਦੇ ਨਾਲ। ਤੇ ਗਰਮ ਕਰਕੇ ਫਿਰ ਮੈਂ ਇਹਨੂੰ ਫਰਿੱਜ ਦੇ ਵਿੱਚ ਰੱਖ ਦੂੰ ਕੱਢ ਕੇ। ਤੇ ਬਾਅਦ ਵਿੱਚ ਜਦੋਂ ਇਹ ਜੰਮ ਜੂਗਾ, ਘਿਓ ਉੱਪਰ ਆ ਜੂ, ਲੱਸੀ ਥੱਲੇ ਰਹਿ ਜੂਗੀ।
ਤੇ ਆਪਣੀ ਗੈਸ ਦੀ ਹੋ ਜਾਂਦੀ ਹੈ ਬਚਤ। ਨਹੀਂ ਘਿਓ ਕੱਢਣ ਨੂੰ ਬਹੁਤ ਸਮਾਂ ਲੱਗਦਾ, ਲੱਸੀ ਹੈ ਬੱਚਿਆਂ ਨੂੰ। ਇਸ ਤਰ੍ਹਾਂ ਗਰਮ ਕਰਕੇ ਮੈਂ ਇਹਨੂੰ ਫਰਿੱਜ ਦੇ ਵਿੱਚ ਲਾ ਦਿੱਤਾ। ਫਿਰ ਬਹੁਤ ਘੱਟ ਟਾਈਮ ਲੱਗਦਾ ਮੱਖਣ ਕੱਢਣ ਨੂੰ। ਚੰਗੀ ਤਰ੍ਹਾਂ ਚਮਚੇ ਨਾਲ ਮੈਂ ਡੋਈਆਂ ਜਿਹੀਆਂ ਭੰਨ ਦੂੰਗੀ। ਫਰਿੱਜ ਵਿੱਚ ਪਿਆ ਠੰਡਾ ਹੋ ਜਾਂਦਾ ਮੱਖਣ।
ਕੀ ਹੈ?
ਮੱਖਣੀ। ਮੱਝ ਦਾ, ਮੱਝ ਦਾ।
ਹੈਂ?
ਪਹਿਲਾਂ ਦੀ ਹੈ ਇਹ ਤਾਂ, ਗਾਂ ਤੋਂ ਪਹਿਲਾਂ ਦੀ।
ਗਰਮੀ ਬਹੁਤ ਜ਼ਿਆਦਾ ਪੈਂਦੀ ਹੈ। ਤੇ ਹੁਣ ਨਿੰਬੂ ਪਾਣੀ ਦੀ ਰੁੱਤ ਆ ਗਈ। ਨਿੰਬੂ ਪਾਣੀ ਪੀਣਾ ਚਾਹੀਦਾ ਵੱਧ ਤੋਂ ਵੱਧ। ਪਾਣੀ ਪੋਕਾ ਵੀ ਲੈਤਾ ਜਾਵੇ ਵੱਧ ਤੋਂ ਵੱਧ। ਫਿਰ ਆਪਣੇ ਪਾਣੀ ਦੀ ਘਾਟ ਨਹੀਂ ਹੁੰਦੀ। ਲਓ ਜੀ, ਆਪਾਂ ਚੰਗੀ ਤਰ੍ਹਾਂ ਗਰਮ ਕਰਤੀ ਮੱਖਣੀ। ਤੇ ਜੇ ਗੈਸ ਲਾ ਕੇ ਛੱਡ ਦੇ ਤਾਂ ਇਹ ਬਾਹਰ ਨਿਕਲ ਜਾਂਦੀ ਹੈ, ਉਬਾਲੀ ਆ ਜਾਂਦੀ ਹੈ ਇਹਨੂੰ ਇੱਕੇ ਲਖਤ। ਮੈਂ ਚਾਹੇ ਇੱਕ ਦੋ ਦਿਨ ਠਹਿਰ ਕੇ ਕਰ ਲਾਂ, ਮੈਂ ਕੋਲ ਖੜ੍ਹ ਕੇ ਹੀ ਕਰਦੀ ਹੁੰਦੀ ਹਾਂ। ਤੇ ਇੱਧਰ ਆਪਣੀ ਸਬਜ਼ੀ ਬਣ ਗਈ ਆਲੂ ਪਕੌੜਿਆਂ ਦੀ। ਮੇਰੇ ਮੱਖਣ ਗਰਮ ਕਰਦੇ ਕਰਦੇ। ਤੇ ਰੋਟੀਆਂ ਮੈਂ ਲਾਹ ਕੇ ਰੱਖਤੀਆਂ। ਇੱਧਰ ਆਪਾਂ ਤੌੜੀ 'ਚ ਵਧਾ ਤਾ ਦੁੱਧ।
ਤੇ ਮੈਂ ਆਪਣੀ ਬਣਾ ਲਈ ਕੱਦੂ ਦੀ ਸਬਜ਼ੀ, ਇਹਨਾਂ ਵਾਸਤੇ ਆਲੂ ਪਕੌੜਿਆਂ ਦੀ ਬਣਾਤੀ। ਲਓ ਜੀ, ਆਹ ਘਿਓ ਹੁਣ ਜੰਮ ਗਿਆ, ਫਰਿੱਜ 'ਚ ਰੱਖਿਆ ਹੋਇਆ। ਹੁਣ ਮੈਂ ਲੱਸੀ ਨਿਤਾਰ ਦੂੰ ਇਹਦੇ ਵਿੱਚੋਂ। ਇਸ ਤਰ੍ਹਾਂ ਚਮਚੇ ਨਾਲ ਸਾਈਡ ਤੇ ਇੱਕ ਪਾਸੇ ਨਾ ਉਹ ਕਰ ਲਾਂਗੇ, ਟੱਕ ਜਿਹਾ ਲਾ ਲਾਂਗੇ। ਲੱਸੀ ਸਾਰੀ ਬਾਹਰ ਨਿਕਲ ਜੂਗੀ ਇਹਦੇ ਨਾਲ। ਇਸ ਤਰ੍ਹਾਂ ਘਿਓ ਨੂੰ ਰੋਕਣਾ ਮੂਹਰੇ ਜਾਣ ਤੋਂ, ਕਈ ਵਾਰ ਘਿਓ ਦੀਆਂ ਡਲੀਆਂ ਵਿੱਚ ਚਲੀਆਂ ਜਾਂਦੀਆਂ ਨੇ। ਮੇਰੇ ਹੱਥ 'ਚ ਦੂਜੇ 'ਚ ਮੋਬਾਇਲ ਫੜਿਆ ਹੋਇਆ ਸੀ, ਇਸ ਕਰਕੇ ਥੋੜ੍ਹਾ ਜਿਹਾ ਔਖਾ ਲੱਗਦਾ ਸੀ ਕੱਢਣਾ। ਲਓ ਜੀ, ਆਪਾਂ ਸਾਰੇ ਮੱਖਣੀ ਨੂੰ ਚੱਕ ਕੇ ਦੇਖ ਲਾਂਗੇ ਵੀ ਲੱਸੀ ਤਾਂ ਨਹੀਂ ਹੈਗੀ ਸਾਈਡ ਤੇ। ਮਾੜੀ ਮੋਟੀ ਹੋਈ ਜੇ ਆਪਾਂ ਕੱਢ ਦਿਆਂਗੇ ਉਹਨੂੰ ਵੀ। ਚਲੋ ਜੀ, ਉਹ ਮੋਬਾਇਲ ਹੱਥ 'ਚ ਫੜਨ ਕਰਕੇ ਘਿਓ ਦਾ ਟੁਕੜਾ ਡਿੱਗ ਪਿਆ ਮੈਥੋਂ ਵਿੱਚ। ਲਓ ਜੀ, ਹੁਣ ਆਪਾਂ ਗੈਸ ਚਲਾ ਕੇ ਧਰ ਦਿਆਂਗੇ। ਗਰਮ ਹੋਣੀ ਮੱਖਣੀ। ਇਹਦਾ ਬਣਾਵਾਂਗੇ ਆਪਾਂ ਘਿਓ। ਤੇ ਇੱਧਰ ਮੈਂ ਪੁਦੀਨੇ ਦੀ ਕੁੱਟੂੰ ਚਟਨੀ ਮਿਕਸੀ ਦੇ ਵਿੱਚ। ਤੇ ਘਿਓ ਨੂੰ ਗਰਮ ਹੁੰਦੇ ਹੁੰਦੇ ਮੈਂ ਇਹ ਕੁੱਟ ਲੂੰਗੀ। ਲਓ ਜੀ,
ਸ਼ੱਕਰ ਪਾ ਦਿੱਤੀ ਮੈਂ।
ਆਪਾਂ ਆਲੇ ਦੁਆਲੇ ਘਿਓ ਲੱਗਣ ਨਹੀਂ ਦਿੰਦੇ, ਨਹੀਂ ਭਾਂਡਾ ਮੱਚ ਜਾਂਦਾ। ਆਪਾਂ ਜਮਾਂ ਬਿਲਕੁਲ ਮੱਚਣ ਨਹੀਂ ਦੇਣਾ ਹੈਗਾ ਆਪਣਾ ਭਾਂਡਾ।
ਪੁਦੀਨੇ ਦੀ ਚਟਨੀ ਮੈਨੂੰ ਸ਼ੱਕਰ ਤੋਂ ਬਿਨਾਂ ਵਧੀਆ ਨਹੀਂ ਲੱਗਦੀ ਹੈਗੀ, ਮੈਂ ਜ਼ਰੂਰ
ਨਹੀਂ ਕਾਲਾ ਹੋ ਜਾਂਦਾ ਭਾਂਡਾ।
ਚਮਚਾ ਥੋੜਾ ਜਿਹਾ ਤੇਜ਼ ਹਿਲਾਉਣ ਲੱਗ ਗਏ, ਕਿਉਂਕਿ ਹੁਣ ਥੱਲੇ ਨਾ ਲੱਗ ਜੇ ਘਿਓ ਆਪਣਾ, ਰੰਗ ਨਾ ਬਦਲ ਜਾਵੇ ਇਹਦਾ।
ਬਸ ਫਿਰ ਆਪਾਂ ਗੈਸ ਕਰ ਦਿਆਂਗੇ ਬੰਦ। ਤੇ ਵੀਡੀਓ ਨੂੰ ਫੁੱਲ ਵਾਚ ਦੇਖਿਆ ਕਰੋ ਜੀ।
ਥੋੜਾ ਜਿਹਾ ਤਾਂ ਗੈਸ ਬੰਦ ਹੋਏ ਤੋਂ ਵੀ ਇਹ
ਬਹੁਤ ਮਿਹਨਤ ਲੱਗਦੀ ਹੈ ਵੀਡੀਓ ਤੇ। ਹੁਣ ਤਾਂ ਮੈਂ ਕਈ ਦਿਨਾਂ ਤੋਂ ਵੀਡੀਓ ਬਣਾਈ ਨਹੀਂ ਸੀ, ਲਾਈਵ ਹੀ ਆਉਂਦੀ ਸੀ।
ਹੋ ਜਾਂਦਾ ਗਾ, ਕਿਉਂਕਿ ਘਿਓ ਗਰਮ ਰਹਿੰਦਾ, ਘਿਓ ਠੰਡਾ ਨਹੀਂ ਹੁੰਦਾ ਜਲਦੀ।
ਲਾਈਵ ਤਾਂ ਪਰ ਕੋਈ ਫਾਇਦਾ ਨਹੀਂ ਹੈਗਾ ਹੁਣ ਆਉਣ ਦਾ, ਤੇ ਇਸ ਕਰਕੇ ਬਲੌਗ ਪਾਉਣਾ ਤੇ ਵੀਡੀਓ ਨੂੰ ਵਾਚ ਕਰਿਆ ਕਰੋ ਜੀ। ਤੁਸੀਂ ਸਾਰੇ ਜਾਣੇ ਹੈਲਪ ਕਰੋ ਆਪਣੀ। ਲਓ ਜੀ, ਆਪਣਾ ਘਿਓ ਬਣ ਕੇ ਤਿਆਰ ਹੋ ਗਿਆ। ਹਾਂਜੀ, ਆਪਾਂ ਕਰਦੇ ਹਾਂ ਵੀਡੀਓ the and. ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਕਰਨਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। Thank you, bye, take care.